ਸਰਦਾਰ ਪ੍ਰਕਾਸ਼ ਸਿੰਘ ਦੀ ਜੇ ਬਾਦਲ ਕਰ ਲਈਏ ਤਾਂ ਲੋਕਾਂ ਦਾ ਕਹਿਣਾ ਸੀ ਤੇ ਵਿਰੋਧੀ ਪਾਰਟੀਆਂ ਨੇ ਵੀ ਜ਼ੋਰ ਲਾਇਆ ਹੋਇਆ ਸੀ ਕਿ ਜਿੰਨਾ ਚਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦਾ, ਇਹ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੀ ਤੱਕੜੀ ਉਦੋਂ ਤੱਕ ਹੀ ਕਾਇਮ ਆ, ਚਾਹੇ ਉਹ ਮੰਜੇ 'ਤੇ ਬੈਠੇ ਆ, ਬੈੱਡ ਰੈਸਟ ਕਰ ਰਹੇ ਆ, ਠੀਕ ਨੇ, ਵਧੀਆ ਨੇ, ਤੋਰਾ ਫੇਰਾ ਉਹਨਾਂ ਨੇ ਚਾਹੇ ਘਟਾ ਤਾ, ਚਾਹੇ ਸਿਰਫ ਬੈੱਡ ਰੈਸਟ 'ਤੇ ਰਹਿਣ, ਕਿ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਇਹ ਤੱਕੜੀ ਆ, ਇਹ ਓਨਾ ਚਿਰ ਹੀ ਕਾਇਮ ਰਹਿਣੀ ਆ, ਕਿਉਂਕਿ ਸੁਖਬੀਰ ਬਾਦਲ ਨੂੰ ਰਾਜਨੀਤੀ ਬਾਰੇ ਕੁਛ ਪਤਾ ਨਹੀਂ, ਕਿ ਸੁਖਬੀਰ ਬਾਦਲ ਕਦੇ ਰਾਜਨੀਤੀ ਦੇ ਵਿੱਚ ਪਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਸਰਕਾਰ ਕਿਵੇਂ ਚਲਾਈ ਦੀ ਹੁੰਦੀ ਹੈ, ਕੋਈ ਵਿਜ਼ਨਰੀ ਹੈ ਨਹੀਂ ਉਹਦਾ ਸਿਸਟਮ। ਸੁਖਬੀਰ ਬਾਦਲ ਤਾਂ ਇੱਕ ਵੈਸੇ ਹੀ ਲੋਕ ਜਾਂ ਦੂਜੀਆਂ ਵਿਰੋਧੀਆਂ ਪਾਰਟੀਆਂ ਇਸ ਤਰ੍ਹਾਂ ਸਮਝਦੇ ਸੀ ਕਿ ਸੁਖਬੀਰ ਬਾਦਲ ਕੁਝ ਕਰ ਹੀ ਨਹੀਂ ਸਕਦਾ, ਕਿਉਂਕਿ ਉਹਨੇ ਰਾਜਨੀਤੀ ਦੇ ਗੁਣ ਆ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਬਾਪੂ ਤੋਂ ਲਏ ਨਹੀਂ। ਇਹ ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਆ, ਉਹਨਾਂ ਦਾ ਵੀ ਸੁਪਨਾ ਸੀ ਕਿ ਸੁਖਬੀਰ ਬਾਦਲ ਇੱਕ ਵਾਰ ਮੈਂ ਇਹਨੂੰ ਜਾਂਦਾ ਜਾਂਦਾ CM ਬਣਾ ਦਾਂ, ਜੋ ਸੁਪਨਾ ਸਾਕਾਰ ਨਹੀਂ ਹੋ ਸਕਿਆ, ਜੋ ਉਹਨਾਂ ਦਾ ਇਹ ਸੁਪਨਾ ਸੀ। ਅਤੇ ਲੋਕਾਂ ਦੀ ਇਹੀ ਗੱਲ ਸੀ ਕਿ ਜੇਕਰ ਪ੍ਰਕਾਸ਼ ਸਿੰਘ ਬਾਦਲ ਨੂੰ ਕੱਲ੍ਹ ਨੂੰ ਕੁਛ ਹੋ ਗਿਆ ਤਾਂ ਸੁਖਬੀਰ ਬਾਦਲ ਬਿਲਕੁਲ ਬੈਠ ਜਾਣਾ, ਇਹਨੂੰ ਇਹਦੇ ਆਪਦਿਆਂ ਨੇ ਖਤਮ ਕਰਾ ਦੇਣਾ। ਸੁਖਬੀਰ ਬਾਦਲ ਕੋਲ ਐਡੀ ਪਹੁੰਚ ਹੈ ਨਹੀਂ, ਸੁਖਬੀਰ ਬਾਦਲ ਦਾ ਐਡਾ ਦਿਮਾਗ ਨਹੀਂ ਕੰਮ ਕਰਦਾ, ਮੋਟੀ ਅਫੀਮ ਖਾ ਲੈਂਦਾ, 100 ਇਲਜ਼ਾਮ ਲੱਗਦੇ ਸੀ ਸੁਖਬੀਰ ਸਿੰਘ ਬਾਦਲ 'ਤੇ। ਹੁਣ ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਨੂੰ ਗਏ ਨੂੰ ਵੀ ਸਮਾਂ ਹੋ ਗਿਆ ਅਤੇ ਹੁਣ ਅੱਜ ਫੇਰ ਅਕਾਲੀ ਦਲ ਨੂੰ ਕਿਸ ਤਰ੍ਹਾਂ ਕਿਸ ਰਾਹ 'ਤੇ ਲੈ ਕੇ ਜਾ ਰਹੇ ਨੇ, ਕਿਸ ਤਰ੍ਹਾਂ ਆਪਦੀ ਪਾਰਟੀ ਨੂੰ ਦੁਬਾਰਾ ਫੇਰ ਖੜ੍ਹਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਅਤੇ ਹੁਣ ਸਭ ਲੋਕਾਂ ਦੇ ਸਾਹਮਣੇ ਹੈ ਕਿ ਜੋ ਸੁਖਬੀਰ ਬਾਦਲ ਨੂੰ ਕਹਿੰਦੇ ਸੀ ਕਿ ਸੁਖਬੀਰ ਬਾਦਲ ਤੋਂ ਕੁਛ ਹੋਣਾ ਨਹੀਂ, ਇਹ ਤੋਂ ਪਾਰਟੀ ਚੱਲਣੀ ਨਹੀਂ, ਪ੍ਰਧਾਨ ਦਾ ਬਣ ਗਿਆ ਜਾਂ ਪ੍ਰਧਾਨ ਹੋਰ ਕਿਸੇ ਨੂੰ ਬਣਾਉਣਾ ਸੀ, ਕਿ ਸੁਖਬੀਰ ਬਾਦਲ ਤੋਂ ਨਹੀਂ ਅੱਗੇ ਪਾਰਟੀ ਅਕਾਲੀ ਦਲ ਦੀ ਜਿਹੜੀ ਤੱਕੜੀ ਇਹ ਕਾਇਮ ਨਹੀਂ ਰਹਿਣੀ, ਇਹ ਇੱਕ ਪਾਸਾ ਭਾਰ ਇਹਦਾ ਥੱਲੇ ਬਹਿ ਜਾਣਾ। ਪਰ ਜਿਸ ਹਿਸਾਬ ਦੇ ਨਾਲ ਹੁਣ ਸੁਖਬੀਰ ਸਿੰਘ ਬਾਦਲ ਕੰਮ ਕਰ ਰਿਹਾ, ਤਰਨ ਤਾਰਨ ਦੀ ਜੇਕਰ ਗੱਲ ਕਰ ਲਈਏ, ਜਿਨ੍ਹਾਂ ਨੇ ਜਿਵੇਂ ਧੱਕਾ ਕੀਤਾ ਸੀ ਪੁਲਿਸ ਅਫਸਰਾਂ ਨੇ, ਚਾਹੇ BDPO ਨੇ ਧੱਕਾ ਕੀਤਾ, ਤਾਂ ਜਿਸ ਤਰ੍ਹਾਂ ਦੇ ਉਹਨਾਂ ਨੂੰ ਨਾਲ ਦੀ ਨਾਲ ਉਹਨਾਂ ਦੀ ਭਾਜੀ ਮੋੜੀ ਆ ਜਿਹੜੀ, ਉਹਨਾਂ ਨੂੰ ਜਵਾਬ ਦਿੱਤਾ, ਕਿ ਇਸ ਗੱਲ ਤੋਂ ਤਾਂ ਲੋਕ ਵਿੱਚ ਜਿਹੜੇ ਹੈਗੇ ਨੇ ਉਹ ਅੰਦਾਜ਼ਾ ਲਾਉਂਦੇ ਨੇ, ਚਾਹੇ ਖਾਸ ਵਰਕਰਾਂ ਦੀ ਇਹਨਾਂ ਦੀ ਗੱਲ ਕਰ ਲਈਏ, ਚਾਹੇ ਜਿਹੜੇ ਇਹਨਾਂ ਦੇ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ, ਪਤਾ ਉਹਨਾਂ ਨੂੰ ਵੀ ਹੈ ਕਿ ਸੁਖਬੀਰ ਬਾਦਲ ਦੀ ਅੱਜ ਵੀ ਇੰਨੀ ਚੱਲਦੀ ਹੈ, ਜੇਕਰ ਉਹ ਚਾਹੇ ਸਰਕਾਰ ਨਹੀਂ ਹੈਗੀ ਫਿਰ ਵੀ ਸੁਖਬੀਰ ਬਾਦਲ ਇੰਨੀ ਪਾਵਰ ਰੱਖਦਾ ਜੇ ਆਪਦੇ ਦਮ 'ਤੇ ਕਿ ਜੇਕਰ ਉਹਨੇ ਕਿਸੇ ਨੂੰ ਕਿਸੇ ਪਦ ਤੋਂ ਹਟਾਉਣਾ ਤਾਂ ਉਹ ਫਿਰ ਹਟਾ ਕੇ ਰਹਿੰਦਾ, ਜਿਵੇਂ ਮਰਜ਼ੀ ਹਟਾਵੇ। ਕਿ ਇੰਨੀ ਕੁ ਸੁਖਬੀਰ ਬਾਦਲ ਦੀ ਅੱਜ ਪਹੁੰਚ ਹੈਗੀ ਆ ਅਤੇ ਵਿਜ਼ਨਰੀ ਬੰਦਾ, ਅਤੇ ਅੱਜ ਵੀ ਲਗਾਤਾਰ ਜਿਹੜਾ ਸੁਖਬੀਰ ਬਾਦਲ ਕੰਮ ਕਰ ਰਿਹਾ, ਚਾਹੇ ਇਲਜ਼ਾਮ ਇਹਨਾਂ ਦੇ ਸਿਰ ਹੈਗੇ ਨੇ ਕਿ ਇਹਨਾਂ ਨੇ ਬੇਅਦਬੀ ਕਰਾਈ ਹੈ, ਗੋਲੀ ਕਾਂਡ ਕਰਵਾਇਆ, ਸਰਸੇ ਵਾਲੇ ਦੀ ਮਾਫੀਨਾਮਾ, ਹੋਰ ਜਿੰਨੇ ਵੀ ਜਿਹੜੇ ਵੱਡੇ ਇਲਜ਼ਾਮ ਨਸ਼ਾ ਲੈ ਕੇ ਆਏ, ਕਿ ਬਹੁਤ ਸਾਰੇ ਇਲਜ਼ਾਮ ਜਿਹੜੇ ਉਹ ਇਹਨਾਂ 'ਤੇ ਅੱਜ ਵੀ ਜਿਹੜਾ ਉਹ ਟਿੱਕਾ ਉਹ ਨਹੀਂ ਲਹਿੰਦਾ, ਕਿ ਉਹ ਇਹਨਾਂ 'ਤੇ ਲੱਗਿਆ ਹੋਇਆ ਅੱਜ ਵੀ। ਜੇ ਦੂਜੇ ਪਾਸੇ ਦੇਖੀਏ ਕੰਮ ਦੇ ਵਿੱਚ ਵੀ ਲੋਕ ਕਹਿੰਦੇ ਜੇਕਰ ਸਾਰਿਆਂ ਨਾਲੋਂ ਜ਼ਿਆਦਾ ਕੰਮ ਕਰਾਏ ਨੇ ਤਾਂ ਉਹ ਅਕਾਲੀ ਦਲ ਬਾਦਲ ਨੇ ਹੀ ਕਰਾਏ ਨੇ। ਜੇਕਰ ਕੰਮ ਵੀ ਕਰਾਏ ਨੇ ਤਾਂ ਦੂਜੇ ਪਾਸੇ ਪੁੱਠੇ ਕੰਮ ਬਹੁਤ ਜ਼ਿਆਦਾ ਕੀਤੇ ਵੀ ਨੇ, ਝੂਠੇ ਪਰਚੇ ਵੀ ਪਏ ਨੇ, ਟਾਈਮ ਟਾਈਮ 'ਤੇ ਜੇਕਰ ਕੋਈ ਲੱਗਦਾ ਖਤਰਾ ਤਾਂ ਉਹਨੂੰ ਮਰਵਾਇਆ ਵੀ ਹੈ। 100 ਇਲਜ਼ਾਮ ਅੱਜ ਵੀ ਅਕਾਲੀ ਦਲ ਬਾਦਲ ਦੇ ਸਿਰ 'ਤੇ ਲੱਗਦੇ ਨੇ, ਇਹਨਾਂ ਦੇ ਮੜ੍ਹੇ ਜਾਂਦੇ ਨੇ ਅੱਜ ਵੀ, ਚਾਹੇ ਧੱਕੇ ਜਿਸ ਤਰ੍ਹਾਂ ਦਾ ਮਰਜ਼ੀ ਲਾ ਲਈਏ, ਚਾਹੇ ਨਸ਼ਿਆਂ ਦੀ ਗੱਲ ਕਰ ਲਈਏ ਕਿ ਚਿੱਟਾ ਲੈ ਕੇ ਆਇਆ ਬਿਕਰਮ ਸਿੰਘ ਮਜੀਠੀਆ, ਹੋਰ ਇਲਜ਼ਾਮ ਜਿਹੜੇ ਅੱਜ ਵੀ ਲੱਗਦੇ ਨੇ ਉਹ ਛੁਪਾਏ ਨਹੀਂ ਜਾਣਗੇ।
ਪਰ ਕਿਤੇ ਨਾ ਕਿਤੇ ਜੇ ਦੇਖੀਏ, ਜਿਸ ਹਿਸਾਬ ਦਾ ਡਾਟਾ ਸਰਵੇ ਅੱਜ ਕੱਲ੍ਹ ਹੋ ਰਹੇ ਨੇ ਲਗਾਤਾਰ, ਤਾਂ ਸੁਖਬੀਰ ਬਾਦਲ ਦੀ ਇਸ ਤਰ੍ਹਾਂ ਨਹੀਂ ਹੈਗਾ ਕਿ ਚਾਹੇ ਉਹਨਾਂ ਜਿਮਨੀ ਚੋਣਾਂ ਦੇ ਵਿੱਚ, ਬਲਾਕ ਸੰਮਤੀ ਚੋਣਾਂ ਦੇ ਵਿੱਚ ਸ਼ਾਇਦ ਇਹਨਾਂ ਦੇ ਉਨੇ ਕੈਂਡੀਡੇਟ, ਇਹਨਾਂ ਦੇ ਉਮੀਦਵਾਰ ਨਾ ਜਿੱਤਣ, ਪਰ 27 ਦੇ ਵਿੱਚ ਜਿਹੜੇ ਸਰਵੇ ਸਾਹਮਣੇ ਆ ਰਿਹਾ ਕਿ ਹੈਗਾ ਕਿ ਕੁਛ ਨਾ ਕੁਛ ਸੀਟਾਂ ਤਾਂ ਲੈ ਕੇ ਜਾਣਗੇ। ਜੇਕਰ ਗੱਠਜੋੜ ਹੋ ਗਿਆ, ਸ਼ਾਇਦ ਫਿਰ ਸਰਕਾਰ ਵੀ ਜਿਹੜੀ ਬਣਾ ਸਕਦੇ ਨੇ। ਕਿ ਵੀ ਸਰਵੇ ਨਿਕਲ ਕੇ ਸਾਹਮਣੇ ਆ ਰਿਹਾ ਕਿ ਅਕਾਲੀ ਦਲ 'ਤੇ ਹੀ ਹੁਣ ਲੋਕ ਜ਼ਿਆਦਾ ਭਰੋਸਾ ਕਰਨ ਲੱਗ ਗਏ ਕਿ ਸ਼ਾਇਦ ਇਹੀ ਹੁਣ ਪੰਜਾਬ ਨੂੰ, ਚਾਹੇ ਇਹਨਾਂ ਨੇ ਖਾਧਾ ਚਾਹੇ ਕੁਛ ਵੀ ਕੀਤਾ, ਕਿਤੇ ਨਾ ਕਿਤੇ ਜੇਕਰ ਤਰੱਕੀਆਂ ਦੀ ਗੱਲ ਕਰ ਲਈਏ, ਕਾਲਜਾਂ ਦੀ ਗੱਲ ਕਰ ਲਈਏ, ਯੂਨੀਵਰਸਿਟੀਆਂ ਦੀ ਗੱਲ ਕਰ ਲਈਏ, ਤਾਂ ਬਹੁਤ ਚੀਜ਼ਾਂ ਉਸ ਤਰ੍ਹਾਂ ਦੀਆਂ ਇਹ ਲੈ ਕੇ ਆਏ ਨੇ। ਤਾਂ 27 ਦੇ ਵਿੱਚ ਹੁਣ ਕੀ ਮੁੜ ਬਣੂਗਾ ਫਿਰ ਦੁਬਾਰਾ ਵਿਧਾਨ ਸਭਾ ਚੋਣਾਂ 'ਚ ਲੋਕ ਕਿਸ ਨੂੰ ਫਤਵਾ ਦੇਣਗੇ, ਉਹ ਤਾਂ ਹੁਣ ਜਦੋਂ 27 ਦੀਆਂ ਸਮਾਂ ਵੋਟਾਂ ਪੈਣਗੀਆਂ ਉਦੋਂ ਹੀ ਸਾਰਾ ਕਲੀਅਰ ਹੋਊਗਾ। ਪਰ ਹੁਣ ਹਵਾ ਜਿਹੜੀ ਉਹ ਫਿਰ ਦੁਬਾਰਾ ਕਹਿਣਾ ਕਿ ਜਿਸ ਤਰ੍ਹਾਂ ਦਾ ਸੋਸ਼ਲ ਮੀਡੀਆ 'ਤੇ ਸੁਖਬੀਰ ਬਾਦਲ ਕਹਿੰਦਾ ਕਿ ਸਾਡੇ ਤਾਂ ਜਿੱਤਣ ਵਾਲੇ ਸੀ, ਇਹ ਸੋਸ਼ਲ ਮੀਡੀਆ ਨੇ ਕੰਮ ਖਰਾਬ ਕਰਤਾ ਕਿ ਆਮ ਆਦਮੀ ਪਾਰਟੀ ਨੂੰ ਜਿਤਾ ਦਿੱਤਾ, ਕਿ ਸਾਡੀ ਤਾਂ ਗੱਡੀ ਲੀਹ 'ਤੇ ਚੜ੍ਹਨ ਵਾਲੀ ਸੀ। ਹੁਣ ਸੁਖਬੀਰ ਬਾਦਲ ਨੂੰ ਪਤਾ ਲੱਗ ਚੁੱਕਿਆ ਕਿ ਹੁਣ ਇਹੀ ਸੋਸ਼ਲ ਮੀਡੀਆ ਹੁਣ ਵਾਰ-ਵਾਰ ਸੁਖਬੀਰ ਬਾਦਲ ਨੂੰ ਤਾਂ ਚੜ੍ਹਾ ਰਿਹਾ ਹੈ। ਸੁਖਬੀਰ ਬਾਦਲ ਜਿਸ ਤਰ੍ਹਾਂ ਦੇ ਕੰਮ ਕਰ ਰਿਹਾ, ਜਿਸ ਤਰ੍ਹਾਂ ਦੇ ਬਿਆਨ ਅਤੇ ਜਿਸ ਤਰ੍ਹਾਂ ਦਾ ਸਟੈਂਡ ਉਹ ਦਿਖਾ ਰਿਹਾ ਸੁਖਬੀਰ ਬਾਦਲ, ਇਹ ਵੀ ਹੁਣ ਸੋਸ਼ਲ ਮੀਡੀਆ 'ਤੇ ਪੂਰਾ ਚਰਚਿਤ ਜਿਹੜਾ ਹੋਇਆ ਪਿਆ। ਅਤੇ 27 ਦੇ ਵਿੱਚ ਕੀ ਸਰਕਾਰ ਆਮ ਅਕਾਲੀ ਦਲ ਦੀ ਬਣੂਗੀ ਗੱਠਜੋੜ ਦੇ ਨਾਲ, ਉਹ ਵੀ ਹਜੇ ਗੱਠਜੋੜ ਇਹਨਾਂ ਦਾ ਹੋਊਗਾ ਜਾਂ ਨਹੀਂ ਹੋਊਗਾ, ਉਹ ਵੀ ਹੁਣ ਸਮਾਂ ਦੱਸ।